ਆਤੰਕਵਾਦ ਹਾਏ ਹਾਏ! ਹਾਏ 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 ਹਾਏ! ਹਿੰਦੁਸਤਾਨ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਹਿੰਦੁਸਤਾਨ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
भारत माता की जय! भारत माता की जय! भारत माता की जय! जो हमसे टकराएगा,
चूर चूर हो जाएगा।
जो हमसे टकराएगा,
चूर चूर हो जाएगा।
ਇਹ ਕਾਹਦੇ ਵਾਸਤੇ ਹੋ ਰਿਹਾ ਹੈ?
ਇਹ ਪੁਲਵਾਮਾ ਹਮਲੇ ਤੇ ਜੋ ਆਤੰਕਵਾਦੀਆਂ ਨੇ ਹਮਲਾ ਕੀਤਾ ਵਾ, ਉਹ ਬਹੁਤ ਹੀ ਮਾੜੀ ਘਟਨਾ ਵਾ। ਉਹਦੇ ਕਰਕੇ ਅਸੀਂ ਆਤੰਕਵਾਦ ਦਾ ਪੁਤਲਾ ਫੂਕਿਆ ਅੱਜ।
ਆ ਜਾਓ ਨੇੜੇ। ਅੱਜ ਭਾਰਤੀ ਜਨਤਾ ਪਾਰਟੀ ਐਸਸੀ ਮੋਰਚਾ ਜ਼ਿਲ੍ਹਾ ਲੁਧਿਆਣੇ ਦੀ ਟੀਮ ਵੱਲੋਂ ਜਿਹੜਾ ਆਤੰਕਵਾਦ ਦਾ ਤੇ ਪਾਕਿਸਤਾਨ ਵਰਗੇ ਮਾੜਾ ਦੇਸ਼ ਜਿਹੜਾ ਆਤੰਕਵਾਦੀ ਗਤੀਵਿਧੀਆਂ ਭਾਰਤ ਦੇ ਵਿੱਚ ਆਏ ਦਿਨ ਕਰਦਾ, ਉਹਨਾਂ ਦਾ ਅਸੀਂ ਪੁਤਲਾ ਫੂਕਿਆ, ਜੋ ਕਿ ਤੁਹਾਨੂੰ ਸਾਰਿਆਂ ਨੂੰ ਪਤਾ, ਕੱਲ੍ਹ ਜਿਹੜੀ 22 ਤਰੀਕ ਨੂੰ ਜਿਹੜੀ ਸ਼੍ਰੀਨਗਰ ਦੇ ਪਹਿਲਗਾਮ ਵਿਖੇ ਜਿਹੜੇ ਸੈਂਕੜੇ ਹੀ ਨਿਰਦੋਸ਼ ਭਾਰਤ ਵਾਸੀਆਂ ਨੂੰ ਗੋਲੀਆਂ ਮਾਰ ਕੇ ਉਹਨਾਂ ਦਾ ਧਰਮ ਪੁੱਛ ਕੇ ਉਹਨਾਂ ਨੂੰ ਮਾਰ ਦਿੱਤਾ ਗਿਆ। ਉਹਨਾਂ ਨੂੰ ਕਲਮਾ ਪੜ੍ਹਨ ਨੂੰ ਕਿਹਾ ਗਿਆ, ਪਰ ਜਿਹਨੇ ਕਲਮਾ ਨਹੀਂ ਪੜ੍ਹਿਆ, ਉਹਨਾਂ ਦੇ ਕੱਪੜੇ ਉਤਾਰ ਕੇ ਨੰਗੇ ਕਰਕੇ ਉਹਨਾਂ ਦੇ ਗੋਲੀਆਂ ਮਾਰੀਆਂ ਗਈਆਂ, 300 ਤੋਂ ਵੱਧ ਗੋਲੀਆਂ ਮਾਰੀਆਂ ਗਈਆਂ। ਤੇ ਮੈਂ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਤੋਂ ਬੇਨਤੀ ਕਰਦਾ, ਜਿੱਦਾਂ ਪੁਲਵਾਮਾ ਦਾ ਬਦਲਾ ਲਿੱਤਾ ਗਿਆ ਸੀ, ਇਹਨਾਂ ਦੇ ਘਰ ਦੇ ਵਿੱਚ ਵੜ ਕੇ ਮਾਰਿਆ ਗਿਆ ਸੀ, ਇੱਦਾਂ ਹੀ ਇਸ ਵਾਰ ਫੇਰ ਇਹੋ ਜਿਹੇ ਜਿਹੜੇ ਦੋਸ਼ੀ ਹੈ, ਇਹਨਾਂ ਦੇ ਪਿੱਛੇ ਜਿਹੜੀਆਂ ਸਾਜ਼ਿਸ਼ਾਂ ਨੇ, ਸਾਜ਼ਿਸ਼ਕਰਤਾ ਨੇ, ਉਹਨਾਂ ਨੂੰ ਵੀ ਪਾਕਿਸਤਾਨ ਦੇ ਵਿੱਚ ਬੈਠੇ ਜਿਹੜੇ ਇਹਨਾਂ ਦੇ ਆਕਾ ਵਾ, ਉਹਨਾਂ ਨੂੰ ਉਹਨਾਂ ਦੇ ਘਰ ਦੇ ਵਿੱਚ ਵੜ ਕੇ ਜਿਹੜਾ ਭਾਰਤ ਦੀ ਸਰਕਾਰ ਠੋਕੇ, ਭਾਰਤ ਦੀ ਆਰਮੀ ਠੋਕੇ, ਕਿਉਂਕਿ ਸਾਨੂੰ ਵਿਸ਼ਵਾਸ ਆ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਜੀ, ਇਹ ਹੁਣ ਉਹ ਪੁਰਾਣਾ ਦੇਸ਼ ਨਹੀਂ ਰਿਹਾ ਵੀ ਝੁਕ ਜੂਗਾ, ਪਿੱਛੇ ਹਟ ਜੂਗਾ। ਹੁਣ ਇਹ ਮੋਦੀ ਦਾ ਯੁੱਗ ਹੈ, ਮੋਦੀ ਦਾ ਦੇਸ਼ ਹੈ। ਤੇ ਮੋਦੀ ਸਾਹਿਬ, ਸਾਨੂੰ ਤੁਹਾਡੇ ਤੇ ਬਹੁਤ ਉਮੀਦ ਹੈ, ਅਸੀਂ ਤੁਹਾਡੇ ਵਰਕਰ ਆ, ਤੁਹਾਡੇ ਤੇ ਉਮੀਦ ਕਰਦੇ ਆ ਕਿ ਤੁਸੀਂ ਦੋਸ਼ੀਆਂ ਨੂੰ ਸਜ਼ਾ ਦਿਓ ਤੇ ਪਾਕਿਸਤਾਨ ਦੇ ਹਿੱਕ ਤੇ ਜਾ ਕੇ ਜਿਹੜਾ ਇਸ ਜੁਰਮ ਦਾ ਬਦਲਾ ਲਓ। ਤੇ ਹੁਣ ਮੈਂ ਬੇਨਤੀ ਕਰੂੰਗਾ ਵਿਜੇ ਖਟਕ ਜੀ, ਸਾਡੇ ਜਨਰਲ ਸੈਕਟਰੀ, ਉਹ ਵੀ ਦੋ ਸ਼ਬਦ ਕਹਿਣਗੇ।
ਪਾਕਿਸਤਾਨ ਹਾਏ ਹਾਏ!
ਹਾਏ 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 ਹਾਏ!
ਪਾਕਿਸਤਾਨ ਹਾਏ ਹਾਏ!
ਹਾਏ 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 ਹਾਏ!
ਪਾਕਿਸਤਾਨ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪਾਕਿਸਤਾਨ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਹੁਣ ਚੌਹਾਨ ਸਾਹਿਬ ਨੂੰ ਕਹੂੰਗਾ, ਦੋ ਸ਼ਬਦ ਚੌਹਾਨ ਸਾਹਿਬ ਕਹਿਣਗੇ।
ਅੱਜ
ਲੁਧਿਆਣਾ ਬੀਜੇਪੀ ਐਸਸੀ ਮੋਰਚਾ ਜ਼ਿਲ੍ਹਾ ਪ੍ਰਧਾਨ ਅਜੇਪਾਲ ਸਾਹਿਬ ਜੀ ਦੀ ਅਗਵਾਈ ਵਿੱਚ ਅੱਜ ਉਸ ਨਿਕੰਮੀ ਦੇਸ਼ ਦਾ, ਨਿਕੰਮਾ ਦੇਸ਼ ਜਿਹਨੂੰ ਕਹਿੰਦੇ ਨਿਕੰਮਾ, ਪਾਕਿਸਤਾਨ ਨਿਕੰਮਾ ਦੇਸ਼ ਦਾ ਅਸੀਂ ਪੁਤਲਾ ਫੂਕਿਆ ਹੈਗਾ, ਜਿਹੜੀ ਕੱਲ੍ਹ ਜੰਮੂ ਦੇ ਅੰਦਰ ਪੁਲਵਾਮਾ ਦਾ ਜਿਹੜਾ ਆਪਣਾ ਪਹਿਲਗਾਮ ਦੇ ਅੰਦਰ ਸਾਡੇ ਹਿੰਦੂ ਭਾਈਆਂ ਦੇ ਉੱਪਰ ਅਤਿਆਚਾਰ ਕਰਕੇ ਗੋਲੀਆਂ ਨਾਲ ਉਹਨਾਂ ਨੂੰ ਜਾਨੋਂ ਮਾਰ ਦਿੱਤਾ ਗਿਆ। ਉਹਦੇ ਨਤੀਜੇ ਵਿੱਚ ਅਸੀਂ ਇੱਥੇ ਪੁਤਲਾ ਫੂਕਿਆ ਘੰਟਾ ਘਰ ਦੇ ਅੰਦਰ। ਤੇ ਮੈਂ ਪ੍ਰਧਾਨ ਮੰਤਰੀ ਨੂੰ ਇਹੀ ਬੇਨਤੀ ਕਰੂੰਗਾ ਕਿ ਜਿੱਦਾਂ ਸਾਡੇ ਜ਼ਿਲ੍ਹਾ ਪ੍ਰਧਾਨ ਜੀ ਨੇ ਕਿਹਾ ਵੀ ਜੋ ਪੁਲਵਾਮਾ 'ਚ ਅਸੀਂ ਇਹਦਾ ਬਦਲਾ ਲਿੱਤਾ ਸੀ, ਹੁਣ ਉਹਨਾਂ ਦੇ ਘਰੇ ਜਾ ਕੇ ਉਸ ਉਗਰਵਾਦੀ ਨੂੰ ਠੋਕੀਏ, ਉਹ ਪਾਕਿਸਤਾਨ ਦੀ ਗੰਦੀ ਸੋਚ ਨੂੰ ਜ਼ਾਹਿਰ ਦਿਖਾਈਏ ਕਿ ਤੂੰ ਗੰਦਾ ਹੈਗਾ ਪਾਕਿਸਤਾਨ ਤੇ ਗੰਦਾ ਹੀ ਰਹੂਗਾ ਤੂੰ।
ਪਾਕਿਸਤਾਨ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪਾਕਿਸਤਾਨ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਆਤੰਕਵਾਦ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਹੁਣ ਕਹੋ, ਆਤੰਕ अब नहीं सहेगा ਹਿੰਦੁਸਤਾਨ, ਹੈ ਨਾ?
ਤੇ ਪ੍ਰਧਾਨ ਜੀ, ਤੁਸੀਂ ਇਹ ਦੱਸੋ ਕਿ ਜਿਸ ਤਰ੍ਹਾਂ ਇਹ ਪਾਕਿਸਤਾਨ ਨੇ ਕਾਇਰਾਨਾ ਹਰਕਤ ਕੀਤੀ ਆ ਤੇ ਤੁਸੀਂ ਇਹਦਾ ਵਿਰੋਧ ਕਰ ਰਹੇ ਹੋ ਸਾਰੇ ਨੇ ਰਲ ਕੇ, ਤੇ ਅੱਗੇ ਹੁਣ ਜਿਹੜੀ ਆਪਣੀ ਸਰਕਾਰ ਆ ਉਹ ਕੀ ਕਰੇਗੀ?
ਦੇਖੋ ਜੀ, ਤੁਹਾਨੂੰ ਕਹਿਣ ਦੱਸਣ ਦੀ ਲੋੜ ਨਹੀਂ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਜਦ ਪੁਲਵਾਮਾ ਤੇ ਹਮਲਾ ਹੋਇਆ ਸੀ ਤੇ ਮੋਦੀ ਜੀ ਨੇ ਘਰ 'ਚ ਵੜ ਕੇ ਉਹਨਾਂ ਤੇ ਹਮਲਾ ਕੀਤਾ ਸੀ, ਜਿਹੜੀ ਸਾਡੀ ਦੇਸ਼ ਦੀ ਆਰਮੀ ਨੇ ਮੋਦੀ ਜੀ ਦੇ ਆਦੇਸ਼ ਤੇ। ਤੇ ਅਮਿਤ ਸ਼ਾਹ ਜੀ ਜਿੱਦਾਂ ਹੀ ਉਹਨਾਂ ਨੂੰ ਪਤਾ ਲੱਗਿਆ, 2 ਘੰਟੇ ਦੇ ਅੰਦਰ ਅੰਦਰ ਤੁਹਾਨੂੰ ਪਤਾ ਕਸ਼ਮੀਰ ਪਹੁੰਚ ਗਏ। ਤੇ ਬਹੁਤ ਸਾਡੇ ਕਾਨੂੰਨ ਦੇ ਜਿਹੜੇ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ, ਸਾਡੇ ਪ੍ਰਧਾਨ ਮੰਤਰੀ ਮੋਦੀ ਜੀ, ਸਾਡੇ ਰਾਜਨਾਥ ਸਿੰਘ ਹੈ ਜਿਹੜੇ ਦੇਸ਼ ਦੇ ਜਿਹੜੇ ਰਕਸ਼ਾ ਮੰਤਰੀ, ਉਹਨਾਂ ਦੀ ਜਿਹੜੀ ਬਹੁਤ ਦੂਰ ਅੰਦੇਸ਼ੀ ਸੋਚ ਹੈ।
ਹਾਂਜੀ।
ਅੱਜ ਮੀਟਿੰਗ ਵੀ ਚੱਲ ਰਹੀ ਹੈ ਤੇ ਕੋਈ ਨਾ ਕੋਈ ਜਿਹੜਾ ਵੱਡਾ ਡਿਸੀਜਨ ਕੈਬਨਿਟ ਲਊਗੀ ਤੇ ਜਿਹੜੇ ਪਾਕਿਸਤਾਨੀਆਂ ਨੂੰ ਘਰ ਦੇ ਵਿੱਚ ਵੜ ਕੇ ਇਹਨਾਂ ਦੀ ਹਿੱਕ ਦੇ ਉੱਤੇ ਜਿਹੜੀ ਗੋਲੀ ਵੱਜੂਗੀ, ਜਿਹੜੀ ਜਿੱਦਾਂ ਇਹਨਾਂ ਨੇ ਸਾਡੇ 26 ਤੋਂ 28 ਇਨੋਸੈਂਟ ਲੋਕਾਂ ਨੂੰ ਮਾਰਿਆ, ਇਦਾਂ ਹੀ ਉਹਨਾਂ ਦੇ ਜਿਹੜੇ ਕਾਰਕੁਨ ਜਿਹੜੇ ਸਾਜ਼ਿਸ਼ ਦੇ ਪਿੱਛੇ ਉੱਥੇ ਪਾਕਿਸਤਾਨ 'ਚ ਬੈਠੇ ਇਹ ਕ੍ਰਾਈਮ ਨੂੰ ਕਰਾਉਂਦੇ ਆ, ਇਹਨਾਂ ਦੇ ਜਿਹੜੇ ਆਕਾ, ਉਹਨਾਂ ਦੀ ਹਿੱਕ ਦੇ ਵਿੱਚ ਮੋਦੀ ਸਾਹਿਬ ਸਾਡੀ ਆਰਮੀ ਜਾਊਗੀ ਤੇ ਗੋਲੀ ਮਾਰੂਗੀ। ਧੰਨਵਾਦ।
ਹਾਂਜੀ, ਇਹ DDS news ਤੁਹਾਡੇ ਵਿੱਚ ਪਹੁੰਚਿਆ ਆ ਜੀ ਤੇ ਇਹ ਸਾਰੀ ਕਵਰੇਜ ਕੀਤੀ ਆ ਇਹਨਾਂ ਨੇ, ਫੁੱਲ ਜ਼ੋਰ ਵਿਰੋਧ ਕੀਤਾ ਹੈ ਜੀ ਪਾਕਿਸਤਾਨ ਦਾ। ਤੇ ਕਵੀ ਜੀ, ਤੁਸੀਂ ਕੁਝ ਕਹਿਣਾ ਚਾਹੋਗੇ?
ਭਾਜੀ, ਜੋ ਮੇਰੇ ਵੱਡੇ ਵੀਰ ਅਜੇਪਾਲ ਜੀ ਨੇ ਕਹਿਤਾ, ਪੁਲਵਾਮਾ ਤੇ ਜੋ ਹਮਲਾ ਹੋਇਆ ਵਾ, ਉਹ ਬਹੁਤ ਹੀ ਮਾੜੀ ਘਟਨਾ ਵਾ। ਬਾਕੀ ਸਾਨੂੰ ਸਾਡੀ ਸਰਕਾਰ ਤੇ, ਪੀਐਮ ਮੋਦੀ ਸਾਹਿਬ ਤੇ ਬਹੁਤ ਵਿਸ਼ਵਾਸ ਹੈ ਕਿ ਉਹਨਾਂ ਦੇ ਘਰ ਤੇ ਵੜ ਕੇ ਹਮਲਾ ਕਰਕੇ ਭਾਰਤ ਵਾਸੀਆਂ ਨੂੰ ਜਵਾਬ ਦਊ।
Thank you.
ਧੰਨਵਾਦ।